Khabar ਧੂਰੀ ਤੋਂ ਹੈ, ਜਿੱਥੇ ਦੇ ਮਾਧੋਪੁਰੀ ਮਹੱਲਾ ਵਿੱਚ ਬਰਸਾਤ ਦੇ ਚੱਲਦੇ ਇੱਕ ਗਰੀਬ ਪਰਿਵਾਰ ਦੇ ਘਰ ਦੀ ਛੱਤ ਗਿਰ ਗਈ ਹੈ। ਦੱਸ ਦਈਏ ਕਿ ਸਵੇਰ ਸਮੇਂ ਇਹ ਛੱਤ ਅਚਾਨਕ ਹੀ ਗਿਰੀ ਹੈ, ਜਿਸ ਕਾਰਨ ਘਰ ਦਾ ਸਾਰਾ ਸਮਾਨ ਛੱਤ ਦੇ ਮਲਬੇ ਹੇਠ ਦਬ ਗਿਆ ਹੈ। ਗਰੀਬ ਪਰਿਵਾਰ ਨੇ ਸਰਕਾਰ ਤੋਂ ਮੁਆਵਜ਼ੇ ਦੀ ਮੰਗ ਕੀਤੀ ਹੈ। ਦੱਸ ਦਈਏ ਕਿ ਇਹ ਪਰਿਵਾਰ ਮਜ਼ਦੂਰੀ ਕਰਕੇ ਆਪਣਾ ਗੁਜ਼ਾਰਾ ਕਰਦਾ ਹੈ। ਉਧਰ ਮਹੱਲਾ ਨਿਵਾਸੀਆਂ ਨੇ ਵੀ ਪਰਿਵਾਰ ਦੀ ਮਦਦ ਦੀ ਸਰਕਾਰ ਤੋਂ ਮੰਗ ਕੀਤੀ ਹੈ ਅਤੇ ਸਮਾਜ ਸੇਵੀ ਸੰਸਥਾਵਾਂ ਤੋਂ ਮੰਗ ਕੀਤੀ ਹੈ ਕਿ ਜਲਦ ਤੋਂ ਜਲਦ ਇਸ ਪਰਿਵਾਰ ਦੀ ਬਾਂਹ ਫੜੀ ਜਾਵੇ ਅਤੇ ਘਰ ਦੀ ਛੱਤ ਪਵਾਈ ਜਾਵੇ।
ਦਸ ਵਜੇ ਦੀ ਘਟਨਾ ਜੀ, ਤੇ ਮੰਮੀ ਤੇ ਮੇਰਾ ਲੜਕਾ ਅੰਦਰ ਆਏ, ਬਸ ਪੈਣ ਲਈ ਕੰਬਲ ਕ- ਕੱਢ ਕੇ ਬਾਹਰ ਨਿਕਲੇ ਨੇ ਮਾੜਾ ਜਿਹਾ। ਜਦੋਂ ਬਾਹਰ ਨਿਕਲੇ ਤਾਂ ਅਚਾਨਕ ਹੀ ਇਹ ਗਿਰ ਗਿਆ ਪੂਰਾ ਦਾ ਪੂਰਾ ਹੀ, ਤੇ ਸਿਰਫ ਦੋ ਮਿੰਟ ਦੇ ਫਰਕ ਰਹਿ ਗਿਆ ਸੀ, ਬਸ ਬਾਹਰ ਹੀ ਗਏ ਨੇ। ਬਸ ਜਿਹਦੀ ਨਾਲ ਦੇ ਪੜਾਕਾ ਪੈਣ ਕਾਰਨ ਫਿਰ ਸਾਰੇ ਭੱਜ ਕੇ ਆਏ, ਜਦ ਦੇਖਿਆ ਤਾਂ ਮੈਂ ਇੱਧਰ ਹੀ ਟੱਪ ਕੇ ਆ ਕੇ ਅੱਗੇ ਸਮਾਨ ਦੇਖਿਆ, ਸਭ ਖਤਮ ਹੋਇਆ ਪਿਆ, ਸਾਰਾ ਕੂਲਰ ਕਾਲਰ ਸਭ ਦਫਨ ਹੋ ਗਿਆ।
ਕੀ ਕੁਛ ਆਇਆ ਨੀਚੇ?
ਨੀਚੇ ਜੀ ਦੋ ਕੂਲਰ ਆ ਗਏ, ਤੇ ਚਾਰ ਸਾਈਕਲ ਨੇ, ਗੈਸੀ ਚੁੱਲ੍ਹਾ ਜੀ, ਤਿੰਨ ਚਾਰ ਮੰਜੇ ਨੇ, ਇੱਕ ਮੋਟਰਸਾਈਕਲ ਆ।
ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਦੀ ਢਾਈ ਤਿੰਨ ਲੱਖ ਰੁਪਏ ਹੋ ਗਿਆ।
ਤੁਸੀਂ ਕੀ ਕੰਮ ਕਰਦੇ ਹੋ?
ਮੈਂ ਮਜ਼ਦੂਰੀ ਕਰਦਾ ਜੀ।
ਕਿੰਨੇ ਕੁ ਮੈਂਬਰ ਹੋ ਤੁਸੀਂ ਪਰਿਵਾਰ ਦੇ ਵਿੱਚ?
ਛੇ ਮੈਂਬਰ ਆ ਜੀ।
ਮੰਗ ਕੀ ਕਰਦੇ ਹੋ ਸਰਕਾਰ?
ਮੰਗ ਸਰਕਾਰ ਤੋਂ ਇਹ ਮੰਗਦਾ ਕਿ ਸਾਡੀ ਅਰਦਾਸ ਸੁਣੀ ਜਾਵੇ ਤੇ ਜੋ ਵੀ ਸਾਡਾ ਬਣਦਾ ਖਰਚਾ ਸਾਨੂੰ ਦਿੱਤਾ ਜਾਵੇ ਦਿੱਤਾ ਜਾਵੇ।
ਕੀ ਨਾਮ ਜੀ?
ਹਰਬੰਸ ਸਿੰਘ ਜੀ।
ਕਦੋਂ ਗਿਰਿਆ ਮਕਾਨ?
ਇਹ ਸਵੇਰੇ ਗਿਰਿਆ ਜੀ ਨੌਂ ਵਜੇ।
ਹੂੰ।
ਰਾਤ ਮੈਂ ਇਹਦੇ ਥੱਲੇ ਹੀ ਪਿਆ ਸੀਗਾ ਜੀ।
ਹੂੰ।
ਗਰੀਬ ਬੰਦੇ ਆਂਗੇ, ਕੋਈ ਹੱਲ ਹੈ ਨਹੀਂਗਾ, ਹੋਰ ਕੀ ਕਰੀਏ, ਦਿਹਾੜੀਦਾਰ ਬੰਦੇ ਆਂਗੇ ਜੀ। ਟੱਬਰ ਪਾਲੀਏ ਜਾਂ ਮਕਾਨ ਪਾਈਏ, ਉਹ ਜਾਈਏ ਤਾਂ ਜਾਈਏ ਕਿੱਥੇ ਅਸੀਂ?
ਹੂੰ।
ਹੁਣ ਦੇਖਦੇ ਹਾਂ ਜੀ, ਬੇਨਤੀ ਕਰਦੇ ਹਾਂ ਵੀ ਕੋਈ ਸਾਡੀ ਮਦਦ ਕਰ ਸਕਦਾ ਹੈਗਾ।
ਕਿਹੜਾ ਮਹੱਲਾ ਪੈਂਦਾ ਆਪਣਾ ਇਹ?
ਇਹ ਮਾਧੋਪੁਰੀ ਮਹੱਲਾ ਪੈਂਦਾ ਜੀ, ਸ਼ੇਰਪੁਰ ਰੋਡ, ਮਕਾਨ ਨੰਬਰ ਇੱਕ ਸੌ ਇਕਤਾਲੀ ਜੀ।
ਠੀਕ ਹੈ, ਠੀਕ ਹੈ। ਹੁਣ ਸਰਕਾਰ ਤੋਂ ਕੀ ਮੰਗ ਕਰਦੇ ਹੋ ਤੁਸੀਂ?
ਮੰਗ ਤਾਂ ਅਸੀਂ ਤਾਂ ਕੀ ਕਰਨੀ ਇਸ ਤਰ੍ਹਾਂ ਵੀ ਸਾਨੂੰ ਰਹਿਣ ਸਹਿਣ ਨੂੰ ਬਸ ਸਾਡਾ ਕੰਮ ਬਣ ਜੇ, ਰਹਿਣ ਸਹਿਣ ਵਾਸਤੇ, ਪੈਣ ਸੌਣ ਵਾਸਤੇ ਬਣ ਜੇ, ਬਸ ਸਾਡਾ ਤਾਂ ਇੰਨਾ ਹੀ ਬਹੁਤ ਆ। ਅਸੀਂ ਕੋਈ ਬੈਂਕ ਉਹ ਨਹੀਂ ਮੰਗਦੇ ਵੀ ਸਾਨੂੰ ਪ੍ਰਾਪਰਟੀ ਚਾਹੀਦੀ ਜਾਂ ਕੁਛ ਚਾਹੀਦੀ ਹੈ, ਬਸ ਸਾਡਾ ਮਕਾਨ ਬਣਾ ਦੇਣ, ਬਸ ਇੰਨਾ ਹੀ ਬਹੁਤ ਹੈਗਾ। ਸਾਡੀ ਤਾਂ ਇੰਨੀ ਕੁ ਬੇਨਤੀ ਹੈ ਜੀ।
ਕਿੰਨੇ ਮੈਂਬਰ ਰਹਿੰਦੇ ਪਰਿਵਾਰ 'ਚ?
ਪਰਿਵਾਰ 'ਚ ਅਸੀਂ ਪੰਜ ਮੈਂਬਰ ਹਾਂ ਜੀ। ਇੱਕ ਮੇਰੀ ਬੇਟੀ, ਇੱਕ ਮੇਰਾ ਬੇਟਾ, ਇੱਕ ਮੇਰੀ ਮੰਮੀ ਹੈ, ਇੱਕ ਮੇਰੀ ਮਿਸਿਜ ਹੈ ਜੀ।
ਆ ਨਾਲ ਦਾ ਵੀ ਤੁਹਾਡਾ ਤੜਿਆ ਪਿਆ ਸਰ?
ਹਾਂਜੀ, ਇਹ ਵੱਡੇ ਭਰਾ ਦਾ ਜੀ।
ਇਹ।
ਕੀ ਨਾਂ ਜੀ?
ਹਰਪ੍ਰੀਤ ਹੈ ਜੀ।
ਕੀ ਕਹੋਗੇ ਤੁਸੀਂ ਇਹਦੇ ਬਾਰੇ?
ਅਸੀਂ ਕਹਿੰਦੇ ਜੀ ਸਾਡੇ ਮਕਾਨ ਬਣਾਉਣ ਦੀ ਮੰਗ ਆ ਗਈ ਵੀ ਸਾਨੂੰ ਰਹਿਣ ਰਹਿਣ ਨੂੰ ਘਰ ਬਣਾ ਕੇ ਦਿੱਤਾ ਜਾਵੇ। ਸਾਰੇ ਮਕਾਨ ਡਿੱਗਣ ਵਾਲਾ ਹੋਇਆ ਪਿਆ ਜੀ ਸਾਡਾ, ਕੁਛ ਡਿੱਗ ਹੀ ਗਿਆ, ਮੀਂਹ ਪੈਂਦਿਆਂ ਚ ਹੀ ਡਿੱਗਦੇ ਨੇ ਜੀ। ਸਮਾਨ ਵੀ ਕਾਫੀ ਟੁੱਟ ਗਿਆ ਜੀ ਸਾਡਾ।
ਹੂੰ। ਤੁਹਾਡੇ ਕੋਲ ਇਹੀ ਕਮਰਾ ਸੀਗਾ?
ਹਾਂਜੀ, ਇੱਕ ਇਹ ਆ ਜੀ, ਇੱਕ ਇੱਧਰ ਆ, ਕਿਹੜੇ ਆ ਕੰਧਾਂ ਤੇ ਗਿੱਟੀਆਂ ਲੱਗੀਆਂ ਹੋਈਆਂ ਨੇ ਜੀ, ਚਾਦਰਾਂ ਪਾਈਆਂ ਹੋਈਆਂ ਨੇ ਉੱਪਰ।
ਠੀਕ ਹੈ। ਹੁਣ ਮੰਗ ਕੀ ਕਰਦੇ ਹੋ?
ਮੰਗ ਇਹੀ ਹੈ ਜੀ ਵੀ ਸਾਨੂੰ ਰਹਿਣ ਨੂੰ ਮਕਾਨ ਬਣਾ ਕੇ ਦਿੱਤਾ ਜਾਵੇ ਜੀ।
ਕੀ ਨਾਂ ਤੁਹਾਡਾ?
ਮੇਰਾ ਨਾਮ ਸੁਖਵਿੰਦਰ ਸਿੰਘ ਹੈ ਜੀ। ਮੈਂ ਇਹਨਾਂ ਦੇ ਗੁਆਂਢ ਦੇ ਵਿੱਚ ਅਸੀਂ ਰਹਿੰਦੇ ਆਂਗੇ।
ਹਾਂਜੀ।
ਅਸੀਂ ਦੇਖਿਆ ਘੰਟਾ ਕੁ ਪਹਿਲਾਂ ਇਹਨਾਂ ਦੇ ਬੜੀ ਅ, ਆਵਾਜ਼ ਆਈ ਬੜੀ ਜ਼ਬਰਦਸਤ, ਇਹਨਾਂ ਦਾ ਸਾਰਾ ਮਕਾਨ ਢਹਿ ਢੇਰੀ ਹੋ ਗਿਆ। ਗਰੀਬ ਲੋਕ ਨੇਗੇ ਇਹ ਇਹ ਬੀਬੀ ਇਹ ਅ, ਕਰਦੀ ਆ ਲੇਬਰ ਦਾ ਕੰਮ ਕਰਕੇ ਗੁਜ਼ਾਰਾ ਕਰਦੀ ਹੈਗੀ। ਬ- ਤੁਸੀਂ ਆਪ ਹੀ ਦੇਖ ਸਕਦੇ ਹੋ, ਸਾਰਾ ਸਮਾਨ ਇਹਨਾਂ ਦਾ ਕੁੱਟਿਆ ਪਿਆ ਹੈਗਾ, ਕੁਝ ਬਚਿਆ ਨਹੀਂ ਹੈਗਾ। ਇਹ ਤਾਂ ਸ਼ੁਕਰ ਕਰੋ ਤੁਸੀਂ ਕਿ ਇਹ ਕੋਈ ਥੱਲੇ ਨਹੀਂ ਸੀ ਪਿਆ। ਜੇ ਇਹੀ ਘਟਨਾ ਰਾਤ ਹੋ ਜਾਂਦੀ ਤਾਂ ਹੋ ਸਕਦਾ ਜਾਨੀ ਮਾਲੀ ਨੁਕਸਾਨ ਹੋ ਜਾਂਦਾ ਇਹਨਾਂ ਦਾ। ਮਾਲੀ ਤਾਂ ਹੋਈ ਗਿਆ ਚਲੋ, ਜਾਨੀ ਬਚਾ ਰਹਿ ਗਿਆ ਇਹਨਾਂ ਦਾ, ਅਹ ਪ੍ਰਮਾਤਮਾ ਦਾ ਸ਼ੁਕਰ ਆ। ਅਸੀਂ ਕਹਿੰਦੇ ਆ ਵੀ ਇਹ ਗਰੀਬ ਪਰਿਵਾਰ ਆ, ਇਹਨਾਂ ਨੂੰ ਕੋਈ ਸਰਕਾਰੀ ਸਹਾਇਤਾ ਦਿੱਤੀ ਜਾਵੇ।